ਰੋਮੀਆਂ ਪਹਿਲਾ ਅਧਿਆਏ, ਉਸ ਦੀ 17ਵੀਂ ਆਇਤ।
ਕਿਉਂ ਜੋ ਉਸ ਵਿੱਚ ਖੁਦਾ ਦਾ ਉਹ ਧਰਮ ਹੈ ਜੋ ਨਿਹਚਾ ਤੋਂ ਨਿਹਚਾ ਲਈ ਪ੍ਰਗਟ ਹੁੰਦਾ ਹੈ।
ਖੁਦਾ ਦਾ ਉਹ ਧਰਮ ਹੈ ਜੋ ਨਿਹਚਾ ਤੋਂ ਨਿਹਚਾ ਲਈ ਪ੍ਰਗਟ ਹੁੰਦਾ ਹੈ।
ਜਿਵੇਂ ਲਿਖਿਆ ਹੋਇਆ ਹੈ, ਭਈ ਧਰਮੀ ਨਿਹਚਾ ਤੋਂ ਜਿਉਂਦਾ ਰਹੇਗਾ।
ਧਰਮੀ, ਔਰ ਧਰਮੀ ਦੇ ਲਈ ਇੰਗਲਿਸ਼ ਵਰਡ ਹੈ just. The just shall live by faith. Just. ਇਹਨੂੰ ਥੋੜਾ ਜਿਹਾ ਰੈੱਡ ਕਰ ਦਿਓ, ਦੂਰ ਤੱਕ ਦਿਖਾ ਦਿਓ। ਇੰਗਲਿਸ਼ ਵਰਡ ਹੈ ਜਸਟ। ਔਰ ਨਬੀ ਨੇ ਕਿਹਾ, ਇਹ ਮਾਰਟਿਨ ਲੂਥਰ ਹੈ ਜਿਸ ਤੋਂ ਜਸਟੀਫਿਕੇਸ਼ਨ ਸ਼ੁਰੂ ਹੋਈ। ਮਾਰਟਿਨ ਲੂਥਰ ਤੋਂ ਜਸਟੀਫਿਕੇਸ਼ਨ ਸ਼ੁਰੂ ਹੋਈ। ਜਸਟੀਫਿਕੇਸ਼ਨ ਦਾ ਮਤਲਬ ਆ ਧਰਮੀ ਠਹਿਰਾਇਆ ਜਾਣਾ। ਔਰ ਧਰਮੀ ਠਹਿਰਾਏ ਜਾਣ ਦਾ ਮਤਲਬ ਕੀ ਹੈ? ਜ਼ਰਾ ਦੇਖੋ ਇਸ ਦੇ ਉੱਤੇ, ਧਰਮੀ ਠਹਿਰਾਏ ਜਾਣ ਦਾ ਮਤਲਬ ਕੀ ਹੈ? ਦੁਨੀਆ ਅੱਜ ਕਹਿੰਦੀ ਹੈ ਕਿ ਸਾਡਾ ਫਲਾਨਾ ਧਰਮ ਹੈ, ਅਸੀਂ ਇਸ ਧਰਮ ਦੇ ਹਾਂ, ਅਸੀਂ ਉਸ ਧਰਮ ਦੇ ਹਾਂ, ਧਰਮ ਦੇ ਹਾਂ। ਪਤਾ ਨਹੀਂ ਕਿੰਨੀ ਕੁ ਰੇਲ ਬਣੀ ਹੋਈ ਹੈ ਧਰਮਾਂ ਦੀ। ਅਸਲ ਧਰਮ ਉਹ ਹੈ ਜਿਹਦੇ ਵਿੱਚ ਖੁਦਾ ਤੁਹਾਨੂੰ ਧਰਮੀ ਠਹਿਰਾ ਦਵੇ। ਔਰ ਧਰਮੀ ਠਹਿਰਾਉਣ ਦਾ ਮਤਲਬ ਕੀ ਹੈ? ਇੱਕ ਹੁੰਦਾ ਆ ਕਿ ਭਾਈ ਚਰਨ ਨੇ ਬਹੁਤ ਸਾਰੇ ਪਾਪ ਕੀਤੇ ਆ ਤੇ ਮੈਂ ਭਾਈ ਚਰਨ ਦੇ ਪਾਪ ਨੂੰ ਮਾਫ ਕਰਦਾ। ਇਹ ਹੁੰਦਾ ਆ ਮਾਫ ਕਰਨਾ। ਪਰ ਧਰਮੀ ਠਹਿਰਾਉਣ ਦਾ ਮਤਲਬ ਆ ਕਿ ਭਾਈ ਚਰਨ ਨੇ ਕਦੇ ਪਾਪ ਕੀਤਾ ਹੀ ਨਹੀਂ। ਤੁਸੀਂ ਖੁਸ਼ ਨਹੀਂ ਹੋਏ ਇਸ ਗੱਲ ਤੋਂ? ਕੀ ਤੁਸੀਂ ਧਰਮੀ ਠਹਿਰਾਏ ਗਏ ਹੋ? ਔਰ ਧਰਮੀ ਠਹਿਰਾਏ ਜਾਣ ਦਾ ਮਤਲਬ ਕੀ ਹੈ? ਕਿ ਤੁਸੀਂ ਕਦੇ ਪਾਪ ਕੀਤਾ ਹੀ ਨਹੀਂ। ਕੀਤੇ ਬਹੁਤ ਆ, ਪਰ ਜਦ ਗੱਲ ਆਈ ਉਹਦੇ ਪਿਆਰ ਦੀ, ਜਦ ਗੱਲ ਆਈ ਉਹਦੀ ਦਇਆ ਦੀ, ਤਾਂ ਉਹਨੇ ਸਾਡੇ ਪਾਪਾਂ ਦੀ ਫਾਈਲ ਬੰਦ ਕਰਕੇ ਭੁੱਲਾਂ ਦੇ ਸਮੁੰਦਰ ਵਿੱਚ ਸੁੱਟ ਕੇ ਆਖਿਆ, ਭਾਈ ਬਿੱਟੂ, ਤੂੰ ਕਦੇ ਪਾਪ ਕੀਤਾ ਹੀ ਨਹੀਂ ਆ, ਮੇਰੀਆਂ ਭੈਣਾਂ ਨੇ ਕਦੇ ਪਾਪ। ਇਹਨੂੰ ਕਹਿੰਦੇ ਆ ਧਰਮੀ ਠਹਿਰਾਉਣਾ। ਔਰ ਜਿਹੜਾ ਧਰਮੀ ਠਹਿਰਾਇਆ ਗਿਆ, ਜਿਹੜਾ ਧਰਮੀ ਠਹਿਰਾਇਆ ਗਿਆ, ਉਹਦੇ ਲਈ ਲਿਖਿਆ ਹੋਇਆ ਕਿ ਧਰਮੀ ਨਿਹਚਾ ਨਾਲ ਜੀਵੇਗਾ। ਜਿਹੜਾ ਬੰਦਾ ਧਰਮੀ ਠਹਿਰਾ ਦਿੱਤਾ ਗਿਆ, ਹੁਣ ਸੁਣੋ ਧਿਆਨ ਦੇ ਨਾਲ, ਨਿਹਚਾ ਨਾਲ ਜੀਵੇਗਾ। ਔਰ ਜੀਣ ਦਾ ਮਤਲਬ ਸਾਹ ਲੈਣਾ ਨਹੀਂ ਆ।
ਤੁਸੀਂ ਕਹੋ ਕਿ ਹਾਂ, ਭਾਈ ਤਾਂ ਜਿਉਂਦਾ ਆ, ਸਾਹ ਚੱਲ ਰਹੇ ਆ, ਭਾਈ ਤਾਂ ਜਿਉਂਦਾ ਆ। ਇਹ ਨਹੀਂ ਆ ਜਿਊਣਾ। ਇਹ ਧਰਮੀ ਜੀਵਨ ਜੀਣਾ ਇੱਕ ਕਰੈਕਟਰ ਹੈ। ਇਹ ਧਰਮੀ ਜੀਵਨ ਜੀਣਾ ਇੱਕ ਕਰੈਕਟਰ, ਇੱਕ ਚਰਿੱਤਰ, ਜਿਸ ਨੂੰ ਅੱਜ ਅਸੀਂ ਸਮਝਾਂਗੇ। ਜੇਕਰ ਧਰਮੀ ਨਿਹਚਾ ਨਾਲ ਜੀਵੇਗਾ ਤੇ it's not just breathing. You are breathing. Anybody can say the man is living. ਕਿ ਇੱਕ ਬੰਦਾ ਸਾਹ ਲੈ ਰਿਹਾ ਤੇ ਲੋਕ ਆ ਕੇ ਕਹਿਣ ਕਿ ਆਹ ਜਿਉਂਦਾ ਹੀ ਆ, ਦੇਖਿਆ ਇਹ ਧਰਮੀ ਆ, ਇਹ ਜਿਉਂਦਾ ਆ। ਬਹੁਤ ਸਾਰੇ ਲੋਕ ਇਸ ਗੱਲ ਦਾ ਧੋਖਾ ਪ੍ਰਾਪਤ ਕਰ ਚੁੱਕੇ ਹਨ ਕਿ ਅਸੀਂ ਬਸ ਜਿਉਂਦੇ ਹਾਂ, ਸਾਡਾ ਦਾਲ ਫੁਲਕਾ ਚੱਲਦਾ ਹੈ, ਸਾਨੂੰ ਛੱਤ ਮਿਲੀ ਹੈ, ਸਾਨੂੰ ਕੋਟ ਪੈਂਟ ਮਿਲਦਾ ਹੈ, ਕੱਪੜੇ ਮਿਲਦੇ, ਜੁੱਤੀਆਂ ਮਿਲਦੀਆਂ, ਅਸੀਂ ਧਰਮੀ ਹਾਂ। ਧਰਮੀ ਦਾ ਮਤਲਬ ਹੈ ਨਿਹਚਾ ਵਾਲੀ ਜ਼ਿੰਦਗੀ ਜੀਣਾ। ਧਰਮੀ ਦਾ ਮਤਲਬ, ਉੱਚੀ ਬੋਲੋ, ਨਿਹਚਾ ਵਾਲੀ ਜ਼ਿੰਦਗੀ ਜੀਣਾ। ਇੱਕ ਹੈ ਨਿਹਚਾ ਅਤੇ ਇੱਕ ਹੈ ਬੇਪਰਤੀਤੀ। ਨਿਹਚਾ ਅਤੇ ਬੇਪਰਤੀਤੀ। ਬੇਪਰਤੀਤੀ ਦਾ ਮਤਲਬ ਹੁੰਦਾ ਪਾਪ। ਬੇਪਰਤੀਤੀ ਮਤਲਬ ਪਾਪ। ਔਰ ਜੇਕਰ ਬੰਦਾ ਬੇਪਰਤੀਤਾ ਆ ਤੇ ਉਹਦੇ ਅੰਦਰ ਪਾਪ ਦੇ ਫਲ ਹੋਣਗੇ। ਝੂਠ ਬੋਲਣਾ ਪਾਪ ਆ? ਨਹੀਂ, ਇਹ ਪਾਪ ਦੇ ਫਲ ਆ। ਵਿਭਚਾਰ ਪਾਪ ਆ? ਨਹੀਂ, ਇਹ ਪਾਪ ਦਾ ਫਲ ਆ। ਗਾਲਾਂ ਕੱਢਣਾ ਪਾਪ ਆ? ਇਹ ਪਾਪ ਦਾ ਫਲ ਆ। ਨਸ਼ੇ ਕਰਨਾ ਪਾਪ ਆ? ਨਹੀਂ, ਇਹ ਪਾਪ ਦਾ ਫਲ ਹੈ। ਔਰ ਇਹ ਫਲ ਆਏ ਕਿਉਂ ਹੈ? ਕਿਉਂਕਿ ਬੰਦਾ ਨਿਹਚਾ ਨਹੀਂ ਕਰਦਾ, ਬੇਪਰਤੀਤੀ ਕਰਦਾ। ਔਰ ਬੇਪਰਤੀਤੀ ਪਾਪ ਆ। ਜਿਹੜਾ ਪਾਪ ਕਰਦਾ, ਉਹਦੇ ਅੰਦਰੋਂ ਪਾਪ ਦੇ ਫਲ ਨਜ਼ਰ ਆਉਂਦੇ ਆ। ਕਿੰਨੇ ਲੋਕ ਸਮਝ ਪਾਏ ਹੋ? ਇਸ ਲਈ ਧਰਮੀ ਜੀਵਨ ਨਿਹਚਾ ਵਾਲਾ ਜੀਵਨ ਆ, ਔਰ ਨਿਹਚਾ ਦੇ ਫਲ ਅਲੱਗ ਹਨ ਅਤੇ ਬੇਪਰਤੀਤੀ ਦੇ ਫਲ ਅਲੱਗ ਹਨ। ਬਹੁਤ ਸਾਰੇ ਲੋਕ ਚਰਚ ਵਿੱਚ ਹਨ, ਕਹਿਣ ਨੂੰ ਪ੍ਰਤੀਤਵਾਨ ਹਨ, ਪਰ ਫਲ ਬੇਪਰਤੀਤੀ ਵਾਲੇ ਹਨ। ਜ਼ਿੰਦਗੀ 'ਚ ਫਲ, ਦੁਨੀਆ ਨੂੰ ਪੁੱਛੋ ਕਿ ਰੱਬ ਹੈਗਾ? ਕਹਿੰਦੇ ਹਾਂ ਹੈਗਾ, ਅਸੀਂ ਮੰਨਦੇ ਹਾਂ ਰੱਬ ਨੂੰ, ਪਰਵਰਦਿਗਾਰ, ਪਰਮਾਤਮਾ, ਅੱਲਾਹ ਤਾਲਾ, ਰੱਬ, ਪਤਾ ਨਹੀਂ ਕਿਹੜੇ ਕਿਹੜੇ ਨਾਮਾਂ ਦੇ ਨਾਲ ਸੰਬੋਧਿਤ ਕਰਦੇ ਆ ਤੇ ਕਹਿੰਦੇ ਆ ਰੱਬ ਹੈਗਾ, God is one, ਸਭ ਕਹਿੰਦੇ ਆ। ਔਰ ਬਾਈਬਲ ਐਸੀ ਨਿਹਚਾ ਨੂੰ ਭੂਤਾਂ ਦੀ ਨਿਹਚਾ ਕਹਿੰਦੀ ਹੈ। ਜਿਹੜਾ ਬੰਦਾ ਉਹ ਫਲ ਪ੍ਰੋਡਿਊਸ ਨਹੀਂ ਕਰਦਾ, ਉਸ ਬੰਦੇ ਦੀ ਨਿਹਚਾ ਨੂੰ ਭੂਤਾਂ ਵਾਲੀ ਨਿਹਚਾ, ਬਦਰੂਹਾਂ ਵਾਲੀ ਨਿਹਚਾ ਕਹਿੰਦੇ। ਬਦਰੂਹਾਂ ਵੀ ਐਸੀ ਨਿਹਚਾ ਕਰਦੀਆਂ ਅਤੇ ਥਰ ਥਰ ਕੰਬਦੀਆਂ। ਕਿੰਨੇ ਲੋਕ ਸਮਝ ਪਾਏ ਹੋ? ਖੁਦਾ ਤੁਹਾਨੂੰ ਬਰਕਤ ਦੇ। ਇਸ ਲਈ ਅੱਜ ਮੈਂ ਤੁਹਾਡੇ ਨਾਲ ਇਸ ਟੌਪਿਕ ਤੇ ਗੱਲ ਕਰਾਂਗਾ ਕਿ ਧਰਮੀ ਨਿਹਚਾ ਨਾਲ ਜੀਵੇਗਾ। ਖੁਦਾ ਤੁਹਾਨੂੰ ਬਰਕਤ ਦੇ।